ਅੱਜ ਦੇ ਇਸ ਉਮੀਦਵਾਰ ਨਾਮਾਂਕਣ ਪੱਤਰ ਭਰਨ ਸਮੇਂ ਜਿਹੜੇ ਸਾਡੇ ਵਰਕਰ ਸਾਹਿਬਾਨ, ਆਮ ਲੋਕ, ਸੀਨੀਅਰ ਲੀਡਰ ਸਾਹਿਬਾਨ ਆਏ ਸੀ, ਮੈਂ ਪਹਿਲੀ ਗੱਲ ਤਾਂ ਉਹਨਾਂ ਸਭਨਾਂ ਦਾ ਧੰਨਵਾਦ ਕਰਦਾ। ਅੱਜ ਅਸੀਂ ਲੋਕਤੰਤਰ ਦਾ ਜਿਹੜਾ ਸਭ ਤੋਂ ਵੱਡਾ ਦੰਗਲ ਭਾਰਤ ਦੇ ਵਿੱਚ ਚੱਲ ਰਿਹਾ ਚੋਣਾਂ ਦਾ, ਔਰ ਉਹਦੀ ਉਮੀਦਵਾਰੀ ਦੇ ਕਾਗਜ਼ ਭਰੇ ਨੇ ਇੰਡੀਅਨ ਨੈਸ਼ਨਲ ਕਾਂਗਰਸ ਤੋਂ, ਔਰ ਜਿਹੜੀ ਦੇਸ਼ ਕੌਮ ਦੀ ਸੇਵਾ ਆ ਔਰ ਜਿਹੜੀ ਕਸਮ ਖਾਧੀ ਕਿ ਸੰਵਿਧਾਨ ਦੇ ਅਧਿਕਾਰਾਂ ਦੇ ਰਹਿਤ ਕੀਤੀ ਜਾਊਗੀ। ਔਰ ਇਹ ਜਿਹੜੀ ਇਲੈਕਸ਼ਨ ਹੈ, ਇਹ ਦੇਸ਼ ਦੇ ਵਿੱਚ ਇੱਕ ਨਵੀਂ ਸਰਕਾਰ ਬਣਾਉਣ ਜਾਏਗੀ। ਔਰ ਮੇਰਾ ਖਿਆਲ ਹੈ ਜਿਸ ਤਰੀਕੇ ਦੇ ਨਾਲ ਡਿਕਲਾਈਨ ਹੋ ਰਿਹਾ, ਉਹਨੂੰ ਐਡੀ ਵੱਡੀ ਉਮੀਦ ਰੱਖਣੀ ਨਹੀਂ ਚਾਹੀਦੀ। ਹਰ ਚੀਜ਼ ਦਾ ਇੱਕ ਸਮਾਂ ਹੁੰਦਾ, ਸਮਾਂ ਰਹਿੰਦੇ ਉਹਨਾਂ ਨੇ ਕੋਈ ਵੀ ਚੀਜ਼ ਐਡਰੈਸ ਨਹੀਂ ਕੀਤੀ ਸਹੀ ਤਰੀਕੇ ਨਾਲ। ਉਹੀ ਕਾਰਨ ਅੱਜ ਸਮੁੱਚੇ ਪੰਜਾਬ ਦੇ ਵਿੱਚ ਉਹਨਾਂ ਵਿਰੁੱਧ ਬਹੁਤ ਗੁੱਸਾ ਆ ਔਰ ਇਹੀ ਕਾਰਨ ਹੈ ਕਿ ਉਹਨਾਂ ਦੇ ਲੀਡਰ ਵੀ ਸਾਹਿਬਾਨ ਵੀ ਮਤਲਬ ਦੂਜੀਆਂ ਪਾਰਟੀਆਂ 'ਚ ਸ਼ਿਫਟ ਹੋ ਰਹੇ ਨੇ ਔਰ ਪਿੱਛੇ ਕੋਈ ਲੀਡਰਸ਼ਿਪ ਵੀ ਐਡੀ ਵੱਡੀ ਉਹਨਾਂ ਕੋਲ ਹੈ ਨਹੀਂ।
ਪਰ ਜਿਸ ਤਰੀਕੇ ਨਾਲ ਪ੍ਰਚਾਰ ਲਈ ਨੈਸ਼ਨਲ ਲੀਡਰ ਕਿਹੜੇ ਕਿਹੜੇ ਆ ਰਹੇ ਜੀ?
ਦੇਖੋ, ਕਾਫੀ ਲੀਡਰ ਜਿਹੜੀ ਹੈ ਸਟਾਰ ਕੈਂਪੇਨ ਦੀ, ਮੇਰਾ ਖਿਆਲ ਤੁਹਾਨੂੰ 2-3 ਦਿਨ ਤੱਕ ਅਸੀਂ ਕਲੀਅਰ ਕਰ ਦਿਆਂਗੇ ਕੌਣ ਕੌਣ ਆਉਣਗੇ। ਨੌਜਵਾਨ ਲੀਡਰ ਵੀ ਆਉਣਗੇ ਔਰ ਜਿਹੜੇ ਵੱਡੇ ਸਿਆਸਤਦਾਨ ਨੇ ਉਹ ਵੀ ਆਉਣਗੇ।
ਹਰ ਤਰ੍ਹਾਂ ਦਾ ਕਾਂਗਰਸ ਵਰਕਰ ਤੋਂ ਲੈ ਕੇ ਸੀਨੀਅਰ ਲੀਡਰ ਜਿਹੜਾ ਤੁਹਾਨੂੰ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇੱਥੇ ਦਿਸੇਗਾ।
ਤਰਨਜੀਤ ਸਿੰਘ ਸੰਧੂ ਦਾ ਅਮਰੀਕਾ ਮਾਡਲ ਹੈ, ਉਹਦੇ ਨਾਲ ਕਿਵੇਂ ਇੱਕ ਗੁਰਜੀਤ ਔਜਲਾ ਲੜ ਪਾਏਗਾ?
ਮੈਂ ਤਿੰਨੇ ਉਮੀਦਵਾਰਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ। ਅੰਮ੍ਰਿਤਸਰ ਦੀ ਗੰਭੀਰਤਾ ਨੂੰ ਸਮਝੋ, ਸੱਚੀ ਸੁੱਚੀ ਰਾਜਨੀਤੀ ਕਰੋ ਔਰ ਇਹ ਗੱਲ ਲੋਕਾਂ ਨੇ ਤੈਅ ਕਰਨੀ 1 ਤਰੀਕ ਨੂੰ। ਆਪਣਾ ਪ੍ਰਚਾਰ ਹਰ ਗੱਲ ਨੂੰ ਇਹ ਸ਼ਹਿਰ ਦੀ ਮਰਿਆਦਾ ਨੂੰ ਸਮਝਦੇ ਹੋਏ ਸੱਚ ਦੇ ਆਧਾਰ ਤੇ ਕਰੋ, ਕਿਉਂਕਿ ਜਦੋਂ ਇੱਕ ਬਹੁਤ ਵੱਡੇ ਲੀਡਰ ਸਾਹਿਬਾਨ ਝੂਠ ਮਾਰਦੇ ਆ ਤੇ ਗਲਤ ਗੱਲਾਂ ਕਰਦੇ ਆ, ਉਹਦਾ ਅਸਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਜਾਂਦਾ ਹੈ।
ਉਹ ਕਹਿੰਦੇ 300 ਰੁਪਏ ਮੈਂ ਗੋਭੀ ਵੇਚ ਦਾਂਗਾ।
ਸੋ ਗਲਤ ਗੱਲ। ਸਿੱਧੂ ਸਾਹਿਬ ਮੇਰਾ ਖਿਆਲ ਹੈ ਕਿ 2 ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲ ਹੋਣਗੇ।